ਸੰਤ ਛੇਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦਾ ਮੁਬਾਰਕ ਇਤਿਹਾਸਕ ਸਥਾਨ, ਇਸ ਮੁਬਾਰਕ ਸਥਾਨ ਤੇ ਮੁਬਾਰਕ ਚਰਨ ਪਏ ਹਨ। ਔਰ ਇਸ ਸਥਾਨ ਤੇ ਕਰੀਰ ਸਾਹਿਬ ਉਹਨਾਂ ਵੱਲੋਂ ਮੌਜੂਦ ਹੈ, ਜਿਸ ਦੇ ਨਾਲ ਸਤਿਗੁਰਾਂ ਨੇ ਘੋੜਾ ਬੰਨ੍ਹਿਆ। ਔਰ ਇਸ ਸਥਾਨ ਤੇ ਸਤਿਗੁਰਾਂ ਨੇ, ਕਿਉਂਕਿ ਨਗਰ ਦੀ ਸੰਗਤ ਉਹਨਾਂ ਵਾਸਤੇ ਜੋ ਵੀ ਸੰਗਤ ਆਉਂਦੀ ਸੀ ਦੁੱਧ ਲੈ ਕੇ ਆਉਂਦੀ ਸੀ, ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਮਹਾਰਾਜ ਜੀ ਦੇ ਇਸ ਸਥਾਨ ਤੇ ਮੁਬਾਰਕ ਚਰਨ ਪਏ ਹਨ। ਜਦੋਂ ਸਤਿਗੁਰੂ ਜੀ ਦਿੱਲੀ ਨੂੰ ਸ਼ਹੀਦੀ ਦੇਣ ਵਾਸਤੇ ਗਏ, ਉਸ ਸਮੇਂ ਸਤਿਗੁਰੂ ਇਸ ਮੁਬਾਰਕ ਸਥਾਨ ਤੇ ਪਹੁੰਚੇ। ਉਹਨਾਂ ਵੱਲੋਂ ਉਹਨਾਂ ਦੇ ਨਾਲ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਔਰ ਉਹਨਾਂ ਦੇ ਧਰਮ ਸੁਪਤਨੀ ਮਾਤਾ ਗੁਜਰੀ ਜੀ, ਉਹਨਾਂ ਦੇ ਮਾਮਾ ਕਿਰਪਾਲ ਸਿੰਘ ਜੀ ਉਹ ਉਸ ਸਮੇਂ ਉਹਨਾਂ ਨਾਲ ਸਨ, ਹੋਰ ਵੀ ਬਹੁਤ ਸੰਗਤ ਉਹਨਾਂ ਨਾਲ ਸੀ। ਉਹਨਾਂ ਨੇ ਇਸ ਮੁਬਾਰਕ ਸਥਾਨ ਤੇ ਮੁਬਾਰਕ ਚਰਨ ਪਾਏ ਸੀ। ਸਰਬੰਸ ਵਾਰਨ ਤੋਂ ਬਾਅਦ ਸਤਿਗੁਰੂ ਜਦੋਂ ਉੱਚ ਦਾ ਪੀਰ ਬਣ ਕੇ ਆਲਮਗੀਰ ਸਾਹਿਬ ਪਹੁੰਚੇ, ਉਸ ਤੋਂ ਉਪਰੰਤ ਉਹ ਰਾਏਕੋਟ ਪਹੁੰਚੇ, ਰਾਏਕੋਟ ਤੋਂ ਉਹ ਨਗਰ ਨੇੜੇ ਮੂਲਵਾਲ ਸਾਹਿਬ ਪਹੁੰਚੇ। ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਮਨਾਇਆ ਜਾਂਦਾ ਜੋ ਹਰ ਸਾਲ ਅਸੀਂ ਮਨਾਉਂਦੇ ਹਾਂ, ਇਕੱਤੀ ਜਨਵਰੀ ਇੱਕ ਦੋ ਤਿੰਨ ਰੋਜ਼ਾ ਸੰਤ ਸਮਾਗਮ ਇਹ ਮਨਾਇਆ ਜਾਂਦਾ ਹੈ, ਜੋ ਉਹਨਾਂ ਦੇ ਇਸ ਨਗਰ ਦੇ ਵਿੱਚ ਆਉਣ ਦੇ ਮੁਬਾਰਕ ਚਰਨ ਹੈ ਜੀ। ਉਹਨਾਂ ਦੀ ਜੋ ਸ਼ਹੀਦ ਅਵਤਾਰ ਪੁਰਬ ਹਨ ਉਹ ਵੱਖਰੇ ਮਨਾਏ ਜਾਂਦੇ ਹਨ ਔਰ ਉਹਨਾਂ ਦੇ ਇਸ ਨਗਰ ਦੇ ਵਿੱਚ ਮੁਬਾਰਕ ਚਰਨ ਪਾਉਣ ਦਾ ਜੋ ਸਮਾਗਮ ਹੈ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫਗੂਵਾਲਾ। ਅਸੀਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਅਕੋਈ ਸਾਹਿਬ ਵਿੱਚ। ਇਸ ਪਿੰਡ ਦੀ ਵਿਲੱਖਣਤਾ ਇਹ ਆ ਵੀ ਉਰੇ ਚਾਰ ਗੁਰੂ ਸਾਹਿਬਾਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਆ। ਮੈਂ ਇੱਕ ਸਾਡੇ ਪਿੱਛੇ ਕਰੀਰ ਆ, ਤੁਹਾਨੂੰ ਦਿਖਾਵਾਂਗੇ, ਜਿਸ ਦੇ ਨਾਲ ਗੁਰੂ ਸਾਹਿਬ ਦਾ ਘੋੜਾ ਵੀ ਬੰਨਿਆ ਹੋਇਆ ਸੀ। ਇਹ ਕਰੀਰ ਨਾਲ ਗੁਰੂ ਸਾਹਿਬ ਨੇ ਘੋੜਾ ਬੰਨਿਆ ਸੀ। ਇਹ ਕਰੀਰ ਅੱਜ ਵੀ ਹਰਿਆ ਭਰਿਆ। ਇਹ ਪਿੰਡ ਸੰਗਰੂਰ ਤੋਂ ਲੁਧਿਆਣਾ ਰੋਡ ਦੇ ਉੱਤੇ ਸੰਗਰੂਰ ਤੋਂ ਤਿੰਨ ਕਿਲੋਮੀਟਰ ਦੂਰੀ ਤੇ ਸਥਿਤ ਹੈ। ਇਸ ਪਿੰਡ ਦਾ ਨਾਂ ਦੀ ਵੀ ਇਤਿਹਾਸਕ ਨਾਂ ਆ, ਜਿਹੜਾ ਅਕੋਈ ਸਾਹਿਬ ਨਾਂ ਆ, ਇਹ ਗੁਰੂ ਨਾਨਕ ਦੇਵ ਜੀ ਨੇ ਰੱਖਿਆ। ਬਾਬਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਦੋਂ ਆਏ ਬਾਬਾ ਨਾਨਕ ਜੀ, ਕਿਵੇਂ ਇਹ ਪਿੰਡ ਦਾ ਇਤਿਹਾਸਕ ਨਾਂ ਪਿਆ?
ਇਸ ਅਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਨੇ ਮਹਾਰਾਜ ਜੀਆਂ ਨੇ ਜਦੋਂ ਲੁਕਾਈ ਨੂੰ ਤਾਰਨ ਵਾਸਤੇ ਪਹਿਲੀ ਉਦਾਸੀ ਕੀਤੀ, ਉਸ ਸਮੇਂ ਦਿੱਲੀ ਤੋਂ ਜੀਂਦ, ਜੀਂਦ ਤੋਂ ਪਿਹੋਵਾ, ਅੰਨਦਾਣਾ, ਸੁਨਾਮ ਹੁੰਦੇ ਹੋਏ ਗੁਰੂ ਸਾਹਿਬ ਸਥਾਨ ਤੇ ਪਹੁੰਚੇ। ਨਾਨਕਿਆਣਾ ਸਾਹਿਬ ਸਾਡੇ ਨਾਲ ਸਥਿਤ ਹੈ, ਉੱਥੇ ਗੁਰੂ ਮਹਾਰਾਜ ਨੇ ਚਰਨ ਪਾਏ, ਉਸ ਤੋਂ ਉਪਰੰਤ ਸਥਾਨ ਤੇ ਪਹੁੰਚੇ।
ਔਰ ਇਸ ਜਗ੍ਹਾ ਤੇ ਜਦੋਂ ਸਤਿਗੁਰਾਂ ਨੇ ਮੁਬਾਰਕ ਚਰਨ ਪਾਏ, ਉਸ ਸਮੇਂ ਇਸ ਸਥਾਨ ਤੇ ਕੋਈ ਨਗਰ ਨਹੀਂ ਸੀਗਾ, ਇੱਕ ਉੱਚਾ ਥੜਾ ਬਣਿਆ ਹੋਇਆ ਸੀ। ਸਤਿਗੁਰੂ ਸਥਾਨ ਤੇ ਬੈਠੇ ਉਹਨਾਂ ਨੇ ਸ਼ਬਦ ਕੀਰਤਨ ਕੀਤਾ। ਨੇੜਿਓਂ ਸੁਣ ਕੇ ਮਾਤਾ ਜੀ ਜੋ ਆਪਣੇ ਖੇਤ ਵਿੱਚ ਰਹਿੰਦੇ ਸੀ, ਉਹਨਾਂ ਨੇ ਉਹਨਾਂ ਵਾਸਤੇ ਦੁੱਧ ਤਿਆਰ ਕਰਕੇ ਲਿਆਂਦਾ। ਸਤਿਗੁਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਭਾਈ ਇੱਥੇ ਨਗਰ ਨੇੜੇ ਕੋਈ ਹੈ? ਤਾਂ ਮਾਤਾ ਜੀ ਨੇ ਕਿਹਾ ਕਿ ਇੱਥੇ ਨ- ਕੋਈ ਨਗਰ ਨਹੀਂ ਹੈ ਜੀ। ਤੋ ਸਤਿਗੁਰਾਂ ਨੇ ਵਚਨ ਕੀਤੇ, ਭਾਈ ਸਮਾਂ ਪਾ ਕੇ ਇੱਥੇ ਨਗਰ ਵਸੇਗਾ, ਜਿਸ ਦਾ ਨਾਮ ਅਕੋਈ ਸਾਹਿਬ ਹੋਵੇਗਾ।
ਬਾਬਾ ਜੀ, ਕਿਹੜੇ ਕਿਹੜੇ ਉਦਾਸੀ ਗੁਰੂ ਸਾਹਿਬਾਨ ਉਰੇ ਪਹੁੰਚੇ? ਪਹਿਲੇ ਗੁਰੂ ਸਾਹਿਬ ਕਦੋਂ ਪਹੁੰਚੇ, ਦੂਜੇ ਗੁਰੂ ਸਾਹਿਬ ਕਦੋਂ ਪਹੁੰਚੇ, ਕੀ ਇਤਿਹਾਸ ਹੈ?
ਉਸ ਤੋਂ ਉਪਰੰਤ ਛੇਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦਾ ਮੁਬਾਰਕ ਇਤਿਹਾਸਕ ਸਥਾਨ, ਇਸ ਮੁਬਾਰਕ ਸਥਾਨ ਤੇ ਮੁਬਾਰਕ ਚਰਨ ਪਏ ਹਨ। ਜਦੋਂ ਸਤਿਗੁਰੂ ਭਾਈ ਕੀ ਡਰੌਲੀ ਉੱਥੇ ਗੋਰਖਨਾਥ ਦੇ ਕੰਨ ਪਾਟੇ ਸਾਧਾਂ ਨੇ ਸਤਿਗੁਰਾਂ ਦਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਇਤਿਹਾਸਕ ਪਿੱਪਲ ਸੀਗਾ ਜੋ ਉਸ ਨੂੰ ਅੱਗ ਲਾਈ। ਸੋ ਉੱਥੋਂ ਭਾਈ ਅਲਮਸਤ ਨੇ ਉਹਨਾਂ ਨੂੰ ਬੇਨਤੀ ਕੀਤੀ ਸਤਿਗੁਰਾਂ ਨੂੰ, ਔਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸਨ ਕਿ ਸਤਿਗੁਰੂ ਜੀ ਮੈਨੂੰ ਇਸ ਸਮੇਂ ਬਹੁਤ ਤੰਗ ਕੀਤਾ ਜਾ ਰਿਹਾ ਹੈ ਔਰ ਸਤਿਗੁਰਾਂ ਦੇ ਇਤਿਹਾਸ ਨੂੰ ਮਿਟਾਇਆ ਜਾ ਰਿਹਾ ਹੈ। ਉਸ ਸਮੇਂ ਉਹਨਾਂ ਦੀ ਬੇਨਤੀ ਸੁਣ ਕੇ ਜਦੋਂ ਸਤਿਗੁਰੂ ਭਾਈ ਕੀ ਡਰੌਲੀ ਪਹੁੰਚੇ ਤਾਂ ਉਸ ਤੋਂ ਮੁੜਦੇ ਹੋਏ ਸਤਿਗੁਰਾਂ ਨੇ ਮੁਬਾਰਕ ਸਥਾਨ ਤੇ ਚਰਨ ਪਾਏ ਔਰ ਇਸ ਸਥਾਨ ਤੇ ਕਰੀਰ ਸਾਹਿਬ ਉਹਨਾਂ ਵੱਲੋਂ ਮੌਜੂਦ ਹੈ, ਜਿਸ ਦੇ ਨਾਲ ਸਤਿਗੁਰਾਂ ਨੇ ਘੋੜਾ ਬੰਨ੍ਹਿਆ। ਔਰ ਇਸ ਸਥਾਨ ਤੇ ਸਤਿਗੁਰਾਂ ਨੇ, ਕਿਉਂਕਿ ਨਗਰ ਦੀ ਸੰਗਤ ਉਹਨਾਂ ਵਾਸਤੇ ਜੋ ਵੀ ਸੰਗਤ ਆਉਂਦੀ ਸੀ ਦੁੱਧ ਲੈ ਕੇ ਆਉਂਦੀ ਸੀ, ਸੋ ਸਤਿਗੁਰਾਂ ਨੇ ਇਸ ਸਥਾਨ ਤੇ ਦੁੱਧ ਅਤੇ ਪੁੱਤਰ ਦੀਆਂ ਦਾਤਾਂ ਬਖਸ਼ੀਆਂ ਅਤੇ ਕਿਹਾ ਕਿ ਭਾਈ ਇਹ ਨਗਰ ਦੇ ਵਿੱਚ ਜੋ ਅੰਨ ਪਾਣੀ ਹੈ ਉਹ ਖਾਣ ਜੋਗਾ ਹੋਈ ਜਾਵੇਗਾ ਔਰ ਦੁੱਧ ਦੀਆਂ ਇਸ ਨਗਰ ਦੇ ਵਿੱਚ ਨਦੀਆਂ ਦੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਜੀ।
ਬਾਬਾ ਜੀ, ਤੀਜੇ ਗੁਰੂ ਸਾਹਿਬਾਨ ਦਾ ਕੀ ਇਤਿਹਾਸ, ਕਦੋਂ ਪਹੁੰਚੇ?
ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਮਹਾਰਾਜ ਜੀ ਦੇ ਸਥਾਨ ਤੇ ਮੁਬਾਰਕ ਚਰਨ ਪਏ ਹਨ। ਜਦੋਂ ਸਤਿਗੁਰੂ ਜੀ ਦਿੱਲੀ ਨੂੰ ਸ਼ਹੀਦੀ ਦੇਣ ਵਾਸਤੇ ਗਏ, ਉਸ ਸਮੇਂ ਸਤਿਗੁਰੂ ਇਸ ਮੁਬਾਰਕ ਸਥਾਨ ਤੇ ਪਹੁੰਚੇ। ਉਹਨਾਂ ਵੱਲੋਂ ਉਹਨਾਂ ਦੇ ਨਾਲ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਔਰ ਉਹਨਾਂ ਦੇ ਧਰਮ ਸੁਪਤਨੀ ਮਾਤਾ ਗੁਜਰੀ ਜੀ, ਉਹਨਾਂ ਦੇ ਮਾਮਾ ਕਿਰਪਾਲ ਸਿੰਘ ਜੀ ਉਹ ਉਸ ਸਮੇਂ ਉਹਨਾਂ ਨਾਲ ਸਨ, ਹੋਰ ਵੀ ਬਹੁਤ ਸੰਗਤ ਉਹਨਾਂ ਨਾਲ ਸੀ। ਉਹਨਾਂ ਨੇ ਇਸ ਮੁਬਾਰਕ ਸਥਾਨ ਤੇ ਮੁਬਾਰਕ ਚਰਨ ਪਾਏ ਜੀ।
ਚੌਥੇ ਗੁਰੂ ਸਾਹਿਬ ਕਿਹੜੇ ਸਨ ਜਿਹੜੇ ਉਰੇ ਜਿਨ੍ਹਾਂ ਨੇ ਚਰਨ ਪਾਏ ਤੇ ਉਹਨਾਂ ਦਾ ਕੀ ਇਤਿਹਾਸ?
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਆਪਣਾ ਸਰਬੰਸ ਵਾਰ ਕੇ ਦਰ ਪੜਦਾ,
ਜਦੋਂ ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰਿਆ, ਤੁਸੀਂ ਭਾਵੁਕ ਭਾਵੁਕ ਹੋ ਗਏ।
ਹਾਂਜੀ, ਸਰਬੰਸ ਵਾਰਨ ਤੋਂ ਬਾਅਦ ਸਤਿਗੁਰੂ ਜਦੋਂ ਉੱਚ ਦਾ ਪੀਰ ਬਣ ਕੇ ਆਲਮਗੀਰ ਸਾਹਿਬ ਪਹੁੰਚੇ, ਉਸ ਤੋਂ ਉਪਰੰਤ ਉਹ ਰਾਏਕੋਟ ਪਹੁੰਚੇ, ਰਾਏਕੋਟ ਤੋਂ ਉਹ ਨਗਰ ਨੇੜੇ ਮੂਲਵਾਲ ਸਾਹਿਬ ਪਹੁੰਚੇ। ਤੋਂ ਇਸ ਸਥਾਨ ਦੇ ਬੀਕੇ ਕੇ ਪਰਿਵਾਰ ਵੱਲੋਂ ਉਹਨਾਂ ਦੇ ਸਿੰਘ ਉਹਨਾਂ ਦੇ ਸਤਿਗੁਰਾਂ ਦੇ ਨਾਲ ਸਨ, ਉਹਨਾਂ ਵੱਲੋਂ ਉਹਨਾਂ ਬਹੁਤ ਜ਼ਿਆਦਾ ਪਿਆਰ ਸੀ ਉਹਨਾਂ ਨਾਲ। ਉਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ ਸਾਡੇ ਮੁਬਾਰਕ ਸਥਾਨਾਂ ਵਿਖੇ ਸਾਡੇ ਸਥਾਨ ਸਾਡੇ ਨਗਰ ਵਿੱਚ ਮੁਬਾਰਕ ਚਰਨ ਪਾਓ। ਤਾਂ ਉਹਨਾਂ ਦੀ ਬੇਨਤੀ ਤੇ ਸਤਿਗੁਰਾਂ ਨੇ ਮੂਲੋਵਾਲ ਸਾਹਿਬ ਤੋਂ ਇੱਥੇ ਮੁਬਾਰਕ ਚਰਨ ਪਾਏ ਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ, ਪਰਿਵਾਰ ਵਿਛ- ਵਿਛੜ ਚੁੱਕਿਆ ਸੀ, ਪਰ- ਕੁਰਬਾਨੀ ਕਰ ਚੁੱਕੇ ਸੀ, ਉਦੋਂ ਬਾਅਦ ਉਰੇ ਪਹੁੰਚੇ ਸੀ?
ਹਾਂਜੀ, ਮੂਲੋਵਾਲ ਸਾਹਿਬ ਤੋਂ ਇਸ ਸਥਾਨ ਤੇ ਪਹੁੰਚੇ ਹਨ। ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਮਨਾਇਆ ਜਾਂਦਾ ਜੋ ਹਰ ਸਾਲ ਅਸੀਂ ਮਨਾਉਂਦੇ ਹਾਂ। ਇਕੱਤੀ ਜਨਵਰੀ ਇੱਕ ਦੋ ਤਿੰਨ ਰੋਜ਼ਾ ਸੰਤ ਸਮਾਗਮ ਇਹ ਮਨਾਇਆ ਜਾਂਦਾ ਹੈ, ਜੋ ਉਹਨਾਂ ਦੇ ਇਸ ਨਗਰ ਦੇ ਵਿੱਚ ਆਉਣ ਦੇ ਮੁਬਾਰਕ ਚਰਨ ਹੈ ਜੀ। ਉਹਨਾਂ ਦੀ ਜੋ ਸ਼ਹੀਦ ਅਵਤਾਰ ਪੁਰਬ ਹਨ ਉਹ ਵੱਖਰੇ ਮਨਾਏ ਜਾਂਦੇ ਹਨ ਔਰ ਉਹਨਾਂ ਦੇ ਇਸ ਨਗਰ ਦੇ ਵਿੱਚ ਮੁਬਾਰਕ ਚਰਨ ਪਾਉਣ ਦਾ ਜੋ ਸਮਾਗਮ ਹੈ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ ਜੀ।
ਬਾਬਾ ਜੀ, ਜਦੋਂ ਗੁਰੂ ਸਾਹਿਬ ਆਏ ਜਿਹੜੇ ਤਰੀਕੇ ਨਾਲ, ਉਦੋਂ ਪਿੰਡ ਫਿਰ ਇਹ ਗੁਰੂ ਨਾਨਕ ਦੇਵ ਜੀ ਦੇ ਬੁੱਲਾਂ ਨਾਲ ਵਸ ਚੁੱਕਿਆ ਸੀ ਪਿੰਡ?
ਹਾਂਜੀ, ਇਹ ਨਗਰ ਉਸ ਸਮੇਂ ਵਸ ਚੁੱਕਿਆ ਸੀਗਾ ਜੀ। ਇੱਥੋਂ ਦੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਨਾਲ ਪੰਜ ਸੱਤ ਸਿੰਘ ਵੀ ਪਹਿਲੀ ਜੰਗ ਜੋ ਅੰਮ੍ਰਿਤਸਰ ਵਿਖੇ ਹੋਈ ਹੈ ਉਹਦੇ ਵਿੱਚ ਸ਼ਹੀਦ ਵੀ ਹੋਏ ਹਨ। ਜੋ ਭਾਈ ਮਨੀ ਸਿੰਘ ਦੇ ਉਹਨਾਂ ਦੇ ਪਰਿਵਾਰ ਦੇ ਨਾਲ ਇੱਥੋਂ ਸਿੰਘ ਗਏ ਔਰ ਪਹਿਲੀ ਜੰਗ ਦੇ ਵਿੱਚ ਉਹ ਸ਼ਹੀਦ ਹੋਏ ਹਨ।
ਹੋਰ ਕੀ ਇਤਿਹਾਸ ਆ ਇਹ ਪਿੰਡ ਦਾ? ਇਸ ਨੂੰ ਅ, ਮੈਂ ਸੁਣਿਆ ਵੀ ਹਜੂਰ ਸਾਹਿਬ ਦੇ ਬਰਾਬਰ ਦਾ ਦਰਜਾ ਮਿਲਿਆ।
ਇਹਦੇ ਵਿੱਚੋਂ ਇਸ ਅਸਥਾਨ ਨੂੰ ਪ੍ਰਗਟ ਕਰਨ ਵਾਲੇ ਬਾਬਾ ਬਾਬਾ ਸਾਮ ਸਿੰਘ ਜੀ ਉਸ ਨਗਰ ਦੇ ਹੋਏ ਹਨ। ਉਹਨਾਂ ਦਾ ਰੂਟੀਨ ਸੀ, ਉਹ ਪੈਦਲ ਯਾਤਰਾ ਦੇ ਤੌਰ ਤੇ ਹਜੂਰ ਸਾਹਿਬ ਜਾਂਦੇ ਸਨ। ਆਪਣੇ ਜੀਵਨ ਦੇ ਵਿੱਚ ਉਹਨਾਂ ਨੇ ਦੋ ਤਿੰਨ ਯਾਤਰਾ ਕੀਤੀਆਂ। ਜੋ ਤੀਸਰੀ ਕੁ ਵਾਰ ਉਹ ਹਜੂਰ ਸਾਹਿਬ ਗਏ ਤਾਂ ਉੱਥੇ ਉਹਨਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਕਿ ਭਾਈ ਤੁਹਾਡੇ ਤਾਂ ਆਪਣੇ ਨਗਰ ਦੇ ਵਿੱਚ ਹਜੂਰ ਸਾਹਿਬ ਹੈ, ਤੁਸੀਂ ਜਾ ਕੇ ਉਸ ਅਸਥਾਨ ਨੂੰ ਪ੍ਰਗਟ ਕਰੋ। ਉਹਨਾਂ ਵੱਲੋਂ ਪਹਿਲਾਂ ਜਦੋਂ ਆਪਾਂ ਬੱਸ ਅੱਡੇ ਤੋਂ ਮੁੜਦੇ ਹਾਂ, ਉੱਥੇ ਇੱਕ ਉੱਚੀ ਜਗ੍ਹਾ ਸੀ, ਉੱਥੇ ਆਸਣ ਲਾਇਆ ਵੀ ਇਹ ਜਗ੍ਹਾ ਹੋਵੇਗੀ। ਸਤਿਗੁਰਾਂ ਨੂੰ ਉੱਥੇ ਵੀ ਉਹਨੂੰ ਬਚਨ ਹੋਏ ਕਿ ਨਹੀਂ ਭਾਈ, ਅਜੇ ਤੂੰ ਦੂਰ ਹੈ। ਫਿਰ ਇਸ ਸਥਾਨ ਤੇ ਉੱਚਾ ਥੜਾ ਬਣਿਆ ਹੋਇਆ ਸੀਗਾ ਜੋ ਪੁਰਾਤਨ ਸੀਗਾ, ਉਸ ਸਥਾਨ ਤੇ ਆ ਕੇ ਫਿਰ ਉਹਨਾਂ ਨੇ ਇਹ ਜਗ੍ਹਾ ਪ੍ਰਗਟ ਕੀਤੀ ਔਰ ਆਪਣੀ ਜਾਇਦਾਦ ਸਾਰਾ ਆਪਣਾ ਜਿੰਨੀ ਵੀ ਉਹਨਾਂ ਦੀ ਜ਼ਮੀਨ ਸੀ ਜਾਂ ਉਹਨਾਂ ਦਾ ਘਰ ਸੀ ਸਾਰਾ ਗੁਰੂ ਕੇ ਸਥਾਨਾਂ ਦੇ ਨਾਮ ਲਵਾਇਆ ਜੀ। ਉਹਨਾਂ ਵੱਲੋਂ ਇਹ ਸਥਾਨ ਪ੍ਰਗਟ ਕੀਤਾ ਗਿਆ। ਉੱਥੋਂ ਛੇਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਉਹਨਾਂ ਨੂੰ ਇਹ ਵਚਨ ਕੀਤਾ ਸੀ, ਭਾਈ ਤੁਹਾਡੇ ਆਪਦੇ ਸਥਾਨ ਵਿਖੇ ਜੋ ਤੁਹਾਡਾ ਸਥਾਨ ਹੈ ਉੱਥੇ ਹਜੂਰ ਸਾਹਿਬ ਦਾ ਖਿਤਾਬ ਹੈ ਉਹਨਾਂ ਨੂੰ, ਤੁਹਾਡੇ ਤਾਂ ਆਪਦੇ ਘਰ ਵਿੱਚ ਹਜੂਰ ਸਾਹਿਬ ਹੈ, ਤੁਹਾਨੂੰ ਐਡੀ ਦੂਰ ਆਉਣ ਦੀ ਲੋੜ ਨਹੀਂ।
ਜਦੋਂ ਉਹ ਸਿੰਘਾਂ ਨੇ ਪ੍ਰਗਟ ਕੀਤਾ, ਪੈਦਲ ਯਾਤਰਿਆਂ ਦੇ ਕਿੱਡੀ ਕਠਿਨ ਕਮਾਈ ਹੋਊਗੀ ਜਦੋਂ ਉਰੋਂ ਤੁਰ ਕੇ ਹਜੂਰ ਸਾਹਿਬ ਜਾਣਾ, ਕਿਉਂਕਿ ਉਰੋਂ ਅ, ਘੱਟੋ ਘੱਟ ਪੰਦਰਾਂ ਸੌ ਕਿਲੋਮੀਟਰ ਤੋਂ ਉੱਤੇ ਜ਼ਿਆਦਾ ਹੋਊਗਾ।
ਹਾਂਜੀ ਹਾਂਜੀ, ਬਹੁਤ ਦੂਰ ਹੈ ਜੀ। ਦੇਖੋ ਉਸ ਸਮੇਂ ਦਾ ਉਹਨਾਂ ਦਾ ਜੀਵਨ ਇੱਦਾਂ ਦੇ ਹੁੰਦੇ ਸੀਗੇ ਜੀ, ਕਿਉਂ ਤੁਰਨਾ ਫਿਰਨਾ ਆਮ ਉਦੋਂ ਸਾਧਨ ਜ਼ਿਆਦਾ ਹੁੰਦੇ ਨਹੀਂ ਸੀਗੇ, ਤੁਰ ਕੇ ਹੀ ਯਾਤਰਾ ਹੁੰਦੀਆਂ ਸੀਗੀਆਂ। ਇਸ ਕਰਕੇ ਉਹ ਤੁਰ ਕੇ ਪੈਦਲ ਯਾਤਰਾ ਕਰਕੇ ਹੀ ਇਸ ਥਾਂ ਉੱਥੇ ਜਾਂਦੇ ਸੀਗੇ।
ਬਾਬਾ ਜੀ, ਤੁਸੀਂ ਕਦੋਂ ਤੋਂ ਇਸ ਸਥਾਨ ਦੀ ਸੇਵਾ ਕਰ ਰਹੇ ਹੋ?
ਦਸ ਮੈਨੂੰ ਦਸ ਗਿਆਰਾਂ ਸਾਲ ਇਸ ਸਥਾਨ ਦੀ ਸੇਵਾ ਕਰਦਿਆਂ ਨੂੰ ਹੋ ਗਏ ਜੀ।
ਅ, ਬਾਬਾ ਜੀ, ਕਦੇ ਆਏ ਸੁਪਨੇ 'ਚ ਜਾਂ ਦਿਖਾਈ ਕਦੇ ਮਹਾਰਾਜ ਦੇ ਦਰਸ਼ਨ ਹੋਏ?
ਨਹੀਂ ਨਹੀਂ ਜੀ, ਆਪਾਂ ਨਹੀਂ ਕਹਿ ਸਕਦੇ। ਦੋ ਚਲੋ ਉਹ ਤਾਂ ਉਹਨਾਂ ਦੀ ਰਜ਼ਾ ਹੈ, ਉਹਨਾਂ ਨੇ ਦਰਸ਼ਨ ਦੇਣੇ ਨੇ, ਉਹਨਾਂ ਦਰਸ਼ਨ ਕਰਨ ਵਾਸਤੇ ਬਹੁਤ ਵੱਡਾ ਜੀਵਨ ਚਾਹੀਦਾ। ਚਲੋ ਹੋ ਸਕਦਾ ਸਾਡਾ ਅਜੇ ਨਾ ਬਣਿਆ ਹੋਵੇ।
ਬਾਬਾ ਜੀ, ਜਦੋਂ ਉਰੇ ਤੁਸੀਂ ਸੇਵਾ ਕਰਦੇ ਹੋ ਕਿੰਨੇ ਕੁ ਮਨ ਨੂੰ ਸਕੂਨ ਹੁੰਦਾ? ਲੋਕ ਉਰੇ ਕਿੰਨੇ ਕੁ ਆਉਂਦੇ ਨੇ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਤੁਹਾਤੋਂ ਅਰਦਾਸਾਂ ਵੀ ਕਰਾਉਂਦੇ ਨੇ?
ਇਸ ਸਥਾਨ 'ਤੇ ਬਹੁਤ ਹੀ ਪਰਿਵਾਰਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਅਸੀਂ ਅਰਦਾਸ ਬੇਨਤੀਆਂ ਵੀ ਕਰਦੇ ਹਾਂ। ਨਗਰ ਦੀ ਬਹੁਤ ਸ਼ਰਧਾ ਹੈ ਜੀ, ਨੇੜੇ ਤੇੜੇ ਦੇ ਨਗਰਾਂ ਦੀ ਬਹੁਤ ਸ਼ਰਧਾ ਇਸ ਸਥਾਨ 'ਤੇ। ਇਸ ਸਥਾਨ 'ਤੇ ਤਾਂ ਪਹਿਲਾਂ ਤੋਂ ਬਹੁਤ ਜ਼ਿਆਦਾ ਸ਼ਰਧਾ ਸੀ। ਤੁਸੀਂ ਲਾ ਲਓ ਵੀ ਨਗਰ ਖਿਲਰੀਆਂ ਤੋਂ ਇੱਥੇ ਜ਼ਮੀਨ ਦਾਨ ਕੀਤੀ ਹੋਈ ਹੈ, ਨਗਰ ਬਡਰੁੱਖਾਂ ਤੋਂ ਜੋ ਉਸ ਸਮੇਂ ਉੱਥੇ ਦੇ ਰਾਜੇ ਸੀਗੇ, ਉਹਨਾਂ ਦੇ ਸਰਦਾਰ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਵਿੱਚੋਂ, ਉਹ ਪਰਿਵਾਰ ਵੀ ਇੱਥੇ ਆ ਕੇ ਨਮਸਤਕ ਹੁੰਦਾ ਸੀਗਾ। ਉਹਨਾਂ ਵੱਲੋਂ ਇੱਥੇ ਭੇਟਾਵਾਂ ਚੜ੍ਹਾਈਆਂ ਜਾਂਦੀਆਂ ਸੀਗੀਆਂ। ਨਗਰ ਥਲੇਸਾਂ, ਇਹਨਾਂ ਨਗਰਾਂ ਦੇ ਵਿੱਚੋਂ ਇਸ ਸਥਾਨ 'ਤੇ ਜ਼ਮੀਨ ਦਾਨ ਕੀਤੀ ਹੋਈ ਹੈ ਜੀ।
ਬਾਬਾ ਜੀ, ਜਦੋਂ ਉਰੇ ਸੁੱਖਾਂ ਪਰ ਆਉਂਦੇ ਨੇ, ਤੋਂ ਅਰਦਾਸ ਕਰਾਉਂਦੇ ਨੇ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ? ਕਿਤੇ ਨਾ ਕਿਤੇ ਕਿ ਮਨ ਨੂੰ ਤਾਂ ਬਲੂੰਦਰ ਹੀ ਜਾਂਦਾ ਹਨਾ।
ਹਾਂਜੀ ਹਾਂਜੀ, ਬਹੁਤ ਉਹ ਹੁੰਦਾ ਜੀ। ਦੇਖੋ ਕਿਉਂ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ ਜਿਸ 'ਤੇ ਫਿਰ ਸਾਡਾ ਵੀ ਮਨ ਖੁਸ਼ ਹੁੰਦਾ ਵੀ ਸਾਡੇ ਸਤਿਗੁਰਾਂ ਨੇ ਕਿਸੇ ਦੀ ਬੇਨਤੀ ਪ੍ਰਵਾਨ ਕਰਕੇ ਸਾਨੂੰ ਦਾਸਰਿਆਂ ਨੂੰ ਵੀ ਇਹ ਮਾਣ ਬਖਸ਼ਿਆ ਗਾ ਵੀ ਤੁਹਾਡੀ ਬੇਨਤੀਆਂ ਨਾਲ ਇਹ ਕਾਰਜ ਹੋਏ ਨੇ।
ਬਾਬਾ ਜੀ, ਜਦੋਂ ਅਰਦਾਸਾਂ ਕਰਦੇ ਹੋ ਕਦੇ ਮਨ 'ਚ ਫੁਰਨਾ ਨਹੀਂ ਆਇਆ ਵੀ ਸਤਿਗੁਰੂ ਸਾਨੂੰ ਵੀ ਦਰਸ਼ਨ ਦਿਓ, ਸਾਡਾ ਵੀ ਜੀਵਨ ਉੱਚਾ ਸੁੱਚਾ ਬਣੇ?
ਬਹੁਤ ਵਾਰੇ ਸੋਚਿਆ ਜੀ। ਜੀਵਨ ਇਹੀ ਸੋਚਦੇ ਹਾਂ ਵੀ ਚਲੋ ਸਤਿਗੁਰਾਂ ਨੇ ਇੰਨੀ ਕੁ ਇਸ ਵਾਰ ਜੀਵਨ 'ਚ ਕਿਰਪਾ ਕੀਤੀ ਹੈ, ਅੱਗੇ ਹੋ ਸਕਦਾ ਹੋਰ ਵੀ ਕਰ ਦੇਣਗੇ ਜੀ। ਕਿਰਪਾ ਕਰਨਗੇ ਸਤਿਗੁਰਾਂ ਨੇ, ਇਹ ਕਿਰਪਾ ਕਰਨੀ ਆ ਜੀ। ਆਪਾਂ ਤਾਂ ਕਹਿਣ ਵਾਲੇ ਆ, ਉਹਨਾਂ ਨੇ ਆਪਦੇ ਲੜਾ ਆਪ ਹੀ ਲਾ ਲੈਣਾ ਜੀ।
ਲੋਕਾਂ ਦਾ, ਪਿੰਡ ਦੇ ਲੋਕਾਂ ਦਾ ਕਿੰਨੀ ਕੁ ਸਥਾ ਸ਼ਰਧਾ ਉਰੇ?
ਬਹੁਤ ਸਰਦਾ ਇਸ ਸਥਾਨ 'ਤੇ, ਤਕਰੀਬਨ ਬਹੁਤ ਜ਼ਿਆਦਾ ਸਰਦਾ ਪੂਰੇ ਨਗਰ ਦੀ।
ਇਹ ਸਨ ਭਾਈ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਨੇ, ਦਸ ਸਾਲਾਂ ਤੋਂ ਪਿਛਲੇ ਤੋਂ ਸੇਵਾ ਕਰਦੇ ਨੇ। ਮਨ ਨੂੰ ਸਕੂਨ ਆਉਂਦਾ ਜਦੋਂ ਅਰਦਾਸ ਪੂਰੀ ਹੁੰਦੀ ਆ। ਮੈਂ ਫੇਰ ਦੱਸਣਾ ਚਾਹੁੰਦਾ ਸਾਡੇ ਦਰਸ਼ਕਾਂ ਨੂੰ, ਇਹ ਪਿੰਡ ਸੰਗਰੂਰ ਤੋਂ ਲੁਧਿਆਣਾ ਰੋਡ ਦੇ ਉੱਤੇ, ਸੰਗਰੂਰ ਤੋਂ ਤਿੰਨ ਕਿਲੋਮੀਟਰ ਅੱਗੇ ਲੁਧਿਆਣਾ ਰੋਡ ਦੇ ਉੱਤੇ ਸਥਿਤ ਹੈ। ਜਦੋਂ ਵੀ ਦਰਸ਼ਨ ਕਰਨ ਆਓ ਤਾਂ ਲੁਧਿਆਣੇ ਨੂੰ ਜਾਓ, ਧੂਰੀ ਜਾਓ, ਸੰਗਰੂਰ ਆਓ ਤਾਂ ਇਸ ਸਥਾਨ ਦੇ ਉੱਤੇ ਜ਼ਰੂਰ ਦਰਸ਼ਨ ਕਰਕੇ ਜਾਇਓ, ਜਿੱਥੇ ਗੁਰੂ ਸਾਹਿਬ ਦਾ ਘੋੜਾ ਵੀ ਇਸ ਕਰੀਰ ਨਾਲ ਬੰਨਿਆ ਹੋਇਆ, ਹਰਾ ਭਰਾ ਕਰੀਰ, ਹੁਣ ਵੀ ਉੱਦਾਂ ਦੀ ਕਰੀਰ ਆ ਜਦੋਂ ਜਿਵੇਂ ਗੁਰੂ ਸਾਹਿਬ ਨੇ ਘੋੜਾ ਬੰਨਿਆ ਸੀ, ਓਨਾ ਹੀ ਹਰਾ ਭਰਾ। ਤੁਸੀਂ ਜਦੋਂ ਦਰਸ਼ਨ ਕਰਕੇ ਨਿਹਾਲ ਹੋਵੋਗੇ, ਸੰਗਤਾਂ ਦਰਸ਼ਨ ਕਰਨਗੀਆਂ ਤਾਂ ਸੰਗਤਾਂ ਨੂੰ ਕਿਤੇ ਨਾ ਕਿਤੇ ਮਨ ਦੇ ਵਿੱਚ ਸਕੂਨ ਹੋਊਗਾ। ਅੱਜ ਅਸੀਂ ਇਸ ਸਥਾਨ ਦੀ ਜਦੋਂ ਖਬਰ ਕਰਨ ਆਏ, ਸਟੋਰੀ ਕਰਨ ਆਏ, ਤਾਂ ਸਾਡੇ ਮਨ ਨੂੰ ਵੀ, ਮੈਨੂੰ ਵੀ ਵੱਡਾ ਫਖਰ ਹੋਇਆ, ਕਿਉਂਕਿ ਨੇੜਲੇ ਪਿੰਡ ਹੋਣ ਕਰਕੇ ਇਹ ਇਤਿਹਾਸ ਅਜੇ ਵਾਂਝਾ ਪਿਆ, ਲੋਕਾਂ ਤੱਕ ਨਹੀਂ ਪਹੁੰਚਿਆ ਗਿਆ। ਹੁਣ ਅਸੀਂ ਮਾਧਿਅਮ ਦੇ ਚੈਨਲ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਇਸ ਸਥਾਨ ਦੇ ਉੱਤੇ ਵੱਧ ਤੋਂ ਵੱਧ ਆਓ, ਆਪਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੋ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagwala.
ਕੋਈ ਸਾਹਿਬ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।